ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਲੈਂਡ ਪੂਲਿੰਗ ਮਾਮਲੇ ਦੇ ਖਿਲਾਫ ਫਾਜ਼ਿਲਕਾ ਜ਼ਿਲ੍ਹਾ ਕਾਂਗਰਸ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਦੀ ਅਧਿਅਕਸ਼ਤਾ ਵਿੱਚ ਡਿਪਟੀ ਕਮਿਸ਼ਨਰ ਨੂੰ ਗੁਲਾਬ ਚੰਦ ਕਟਾਰੀਆ ਰਾਜਪਾਲ ਜੀ ਦੇ ਨਾਮ ਦਾ ਮੰਗ ਪੱਤਰ ਦਿੱਤਾ ਗਿਆ, ਜਿਸ ਬਾਰੇ ਬੋਲਦੇ ਹੋਏ ਉਹਨਾਂ ਕਿਹਾ ਕਿ ਸਰਕਾਰ ਦੇ ਗਲਤ ਨੀਤੀਆਂ ਖਿਲਾਫ ਕਾਂਗਰਸ ਹਮੇਸ਼ਾ ਕਿਸਾਨਾਂ ਦੇ ਹਿੱਤਾਂ ਵਿੱਚ ਖੜੀ ਹੈ ਅਤੇ ਖੜੀ ਰਹੇਗੀ। ਇਸ ਮੌਕੇ ਉਹਨਾਂ ਨਾਲ ਵਿਕਟਰ ਛਾਬੜਾ, ਮਹਾਂਵੀਰ ਪ੍ਰਸਾਦ, ਕੁਮਾਰ ਗੌਰਵ, ਗੋਲਡੀ ਝਾਮ, ਸੁਰਿੰਦਰ ਕੰਬੋਜ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇੱਥੇ ਬੋਲਦੇ ਹੋਏ ਸਾਬਕਾ ਵਿਧਾਇਕ ਅਤੇ ਮੌਜੂਦਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਨੇ ਕਿਹਾ ਕਿ ਕਾਂਗਰਸ ਨੇ ਹਮੇਸ਼ਾ ਲੋਕਾਂ ਦੇ ਹਿੱਤਾਂ ਦੀ ਗੱਲ ਕੀਤੀ ਹੈ ਅਤੇ ਅੱਗੇ ਕਰਦੀ ਰਹੇਗੀ। ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਲੋਕ ਮੂੰਹ ਤੋੜ ਜਵਾਬ ਦੇਣਗੇ। ਹੋਰ ਬੋਲਦੇ ਕੀ ਕੁਝ ਕਿਹਾ ਗਿਆ।
ਜੀ ਸਰ, ਅੱਜ ਫਾਜ਼ਿਲਕਾ DC ਦਫ਼ਤਰ ਪਹੁੰਚੇ ਹੋ, ਕੀ ਕਾਰਨ ਹੈ ਜੀ?
ਅੱਜ ਜਿਹੜਾ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ 50,000 ਏਕੜ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੈ ਕਿ ਜਿਹੜਾ ਬਹੁਤ ਹੀ ਗਲਤ ਔਰ ਗੈਰ ਕਾਨੂੰਨੀ ਹੈ, ਕਿ ਜੇ 50,000 ਏਕੜ ਪੰਜਾਬ ਦੇ ਵਿੱਚੋਂ ਬਰਬਾਦ ਹੋ ਜਾਏਗੀ ਤਾਂ ਜਿਹੜੀ ਪੰਜਾਬ ਦੀ ਫਸਲ ਹੈ, ਕਿਸਾਨ ਨੇ, ਮਜ਼ਦੂਰ ਨੇ, ਉਹ ਕਿੱਧਰ ਜਾਣਗੇ? ਸੋ ਉਹਦੇ ਖਿਲਾਫ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਨੇ ਜਿਹੜਾ ਕਿ ਮੋਰਚਾ ਲਾਇਆ ਹੋਇਆ ਹੈ ਔਰ ਸਮੇਂ-ਸਮੇਂ ਸਿਰ ਪਹਿਲਾਂ ਲੁਧਿਆਣੇ, ਪਟਿਆਲੇ ਔਰ ਮੁਹਾਲੀ ਦੇ ਵਿੱਚ ਵੀ ਕਾਂਗਰਸ ਪਾਰਟੀ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਧਰਨੇ ਦਿੱਤੇ ਗਏ। ਸੋ ਅੱਜ ਅਸੀਂ ਜ਼ਿਲ੍ਹਾ ਲੈਵਲ ਤੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਮੈਮੋਰੰਡਮ ਦੇਣਾ ਹੈ ਕਿ ਜਿਹੜਾ ਇਹ ਲੈਂਡ ਪੂਲਿੰਗ ਹੋ ਰਹੀ ਹੈ, ਗੈਰ ਕਾਨੂੰਨੀ ਔਰ ਪੰਜਾਬ ਦੇ ਹਿੱਤ ਵਾਸਤੇ ਸਹੀ ਨਹੀਂ ਹੈਗੀ ਔਰ ਇਹ ਜਿਹੜਾ ਫੈਸਲਾ ਪੰਜਾਬ ਸਰਕਾਰ ਨੇ ਲਿਆ, ਇਸ ਨੂੰ ਵਾਪਸ ਲਿਆ ਜਾਵੇ ਔਰ ਇਹ ਜਿਹੜਾ ਮੈਮੋਰੰਡਮ ਹੈ ਅਸੀਂ ਗਵਰਨਰ ਸਾਹਿਬ ਨੂੰ DC ਸਾਹਿਬ ਦੇ ਥਰੂ ਜਿਹੜਾ ਉਹ ਅਸੀਂ ਭੇਜਣਾ ਹੈ।
ਹੁਣ ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਨੂੰ ਔਰ ਗਵਰਨਰ ਸਾਹਿਬ ਤੋਂ ਹੀ ਮੰਗ ਕਰਨੇ ਆ ਕਿ ਜਿਹੜੀ ਇਹ ਇਹਨਾਂ ਨੇ ਪਾਲਿਸੀ ਬਣਾਈ ਹੈ ਲੈਂਡ ਪੂਲਿੰਗ ਵਾਲੀ, ਇਸ ਨੂੰ ਵਾਪਸ ਲਿਆ ਜਾਵੇ ਤਾਂ ਕਿ ਜਿਹੜਾ ਪੰਜਾਬ ਦੇ ਕਿਸਾਨ ਨੇ, ਮਜ਼ਦੂਰ ਨੇ ਔਰ ਪੰਜਾਬ ਦਾ ਜਿਹੜਾ ਵਾਤਾਵਰਨ ਹੈ ਉਹ ਬਚ ਸਕੇ।
ਜੇਕਰ ਤੁਹਾਡੀ ਮੰਗ ਨਾ ਮੰਨੇਗੀ ਤਾਂ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਕਿ ਐਕਸ਼ਨ ਕੀਤਾ ਜਾਏਗਾ?
ਦੇਖੋ, ਪਹਿਲਾਂ ਹੀ ਸਾਡੇ ਸਟੇਟ ਦੇ ਜਿਹੜੇ ਲੀਡਰਸ਼ਿਪ ਹੈ ਉਹਨਾਂ ਨੇ ਧਰਨੇ ਲਾਏ ਹੈ ਔਰ ਜੇ ਨਹੀਂ ਇਹ ਵਾਪਸ ਲੈਣਗੇ ਆਪ ਸਰਕਾਰ ਵਾਲੇ ਤਾਂ ਫਿਰ ਅਸੀਂ ਜਿਹੜਾ ਹੋਰ ਜ਼ਿਲ੍ਹੇ ਲੈਵਲ ਤੇ, ਬਲਾਕ ਲੈਵਲ ਤੇ ਵੀ ਜਿਹੜਾ ਅਸੀਂ ਪ੍ਰਦਰਸ਼ਨ ਕਰਾਂਗੇ।
ਮੌਜੂਦਾ ਸਰਕਾਰ ਦੇ ਜਿਹੜੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੌਜੂਦਾ ਸਰਕਾਰ ਦੇ ਕੰਮਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਇਹ ਸਰਕਾਰ ਬਿਲਕੁਲ ਹੀ ਹਰ ਪੱਖੋਂ ਫੇਲ ਹੋ ਚੁੱਕੀ ਹੈ। ਲਾ ਐਂਡ ਆਰਡਰ ਨਾਂ ਦੀ ਚੀਜ਼ ਹੀ ਹੈ ਨਹੀਂ। ਦਿਨ ਦਿਹਾੜੇ ਚੋਰੀਆਂ ਡਕੈਤੀਆਂ ਹੁੰਦੀਆਂ, ਲੁੱਟਾਂ ਖੋਹਾਂ, ਕੋਈ ਬੰਦਾ ਆਪਦੇ ਆਪ ਨੂੰ ਸੇਫ ਨਹੀਂ ਸਮਝ ਰਿਹਾ। ਨਸ਼ਾ ਜਿਹੜਾ ਇਹ ਕਹਿੰਦੇ ਸੀ ਅਸੀਂ ਖਤਮ ਕਰ ਦਿਆਂਗੇ, ਅੱਜ ਨਸ਼ਾ ਜਿਹੜਾ ਗਲੀ ਗਲੀ, ਮਹੱਲੇ ਮਹੱਲੇ ਜਿਹੜਾ ਵਿਕ ਰਿਹਾ। ਤੁਸੀਂ ਕੋਈ ਸਬਜ਼ੀ ਲੈਣ ਜਾਣਾ ਹੋਵੇ, ਤੁਹਾਨੂੰ ਬਾਜ਼ਾਰ ਲੈਣ ਜਾਣਾ ਪੈਂਦਾ, ਜੇ ਤੁਸੀਂ ਨਸ਼ਾ ਖਰੀਦਣਾ ਹੋਵੇ ਤਾਂ ਲੋਕ ਤੁਹਾਨੂੰ ਘਰੇ ਦੇ ਕੇ ਜਾਂਦੇ। ਹੋਮ ਡਿਲੀਵਰੀ ਨਸ਼ੇ ਦੀ ਪੰਜਾਬ 'ਚ ਹੋਣ ਲੱਗ ਗਈ। ਸੋ ਰੋਜ਼ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਨੌਜਵਾਨ ਜਿਹੜੇ ਮਰ ਰਹੇ ਔਰ ਲਾ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਡਿਵੈਲਪਮੈਂਟ ਨਹੀਂ, ਕੋਈ ਕੁਛ ਨਹੀਂ। ਸੋ ਸਰਕਾਰ ਹਰ ਪੱਖੋਂ ਫੇਲ ਹੈ। ਲੋਕ ਜਿਹੜੇ ਹੈ, ਹਰ ਵਰਗ ਦੇ ਜਿਹੜੇ ਲੋਕ ਹੈ ਉਹ ਦੁਖੀ ਹੈ ਔਰ ਉਹ ਮਨ ਬਣਾਈ ਬੈਠੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਕਾਂਗਰਸ ਪਾਰਟੀ ਦੀ ਸਰਕਾਰ ਲਿਆਵਾਂਗੇ ਔਰ ਲੋਕ ਅੱਜ ਕਾਂਗਰਸ ਪਾਰਟੀ ਨੂੰ ਯਾਦ ਕਰ ਰਹੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।